ਮਸੀਹ ਵਿੱਚ ਪਿਆਰੇ ਭਰਾਵੋ, ਭੈਣੋ ਅਤੇ ਨੰਨੇ ਮੁੰਨੇ ਬੱਚਿਓ, ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਅੱਜ ਮਾਂ ਕਲੀਸਿਆ ਪਾਕ ਤਸਲੀਸ ਦਾ ਪਰਵ ਮਨਾ ਰਹੀ ਹੈ। ਇਸ ਪਾਕ ਤਸਲੀਸ ਦੇ ਪਰਵ ਦੇ ਵਿੱਚ ਮੈਂ ਤੁਹਾਡੇ ਨਾਲ ਕੀ ਸਾਂਝਾ ਕਰਾਂ, ਇਸ ਦੇ ਬਾਰੇ ਮੈਂ ਸੋਚ ਵਿਚਾਰ ਕਰ ਰਹੇ ਸਨ। ਉਸ ਵਕਤ ਮੇਰੇ ਮਨ ਦੇ ਵਿੱਚ ਇੱਕ ਘਟਨਾ ਯਾਦ ਆਇਆ। ਉਹ ਇਸ ਤਰ੍ਹਾਂ ਹੈ, ਕੁਝ ਸਾਲ ਪਹਿਲੇ ਮੈਂ ਇੱਕ ਗਿਰਜਾਘਰ ਦੇ ਵਿੱਚ ਪਾਕ ਤਸਲੀਸ ਦੇ ਪਰਵ ਮਨਾਉਣ ਤੋਂ ਬਾਅਦ ਬਾਹਰ ਨਿਕਲਾ ਤਾਂ ਇੱਕ ਨੌਜਵਾਨ ਲੜਕੇ ਨੇ ਮੇਰੇ ਤੋਂ ਪੁੱਛਿਆ, ਮੈਨੂੰ ਪੁੱਛਿਆ ਕਿ ਪੁਰਾਣਾ ਨੇਮ ਦਾ ਖੁਦਾ ਅਤੇ ਨਵਾਂ ਨੇਮ ਦਾ ਖੁਦਾ ਅੱਡ ਹੈ? ਮੈਂ ਬੋਲਾ, ਉੱਦਾਂ ਨਹੀਂ, ਅੱਡ ਨਹੀਂ ਹੈ, ਇੱਕ ਹੀ ਖੁਦਾ ਹੈ। ਉਹਨਾਂ ਨੂੰ ਮੈਂ ਇਸ ਤਰ੍ਹਾਂ ਸਮਝਾਉਣ ਦੇ ਲਈ ਕੋਸ਼ਿਸ਼ ਕੀਤਾ ਕਿ ਜਦੋਂ ਅਸੀਂ ਛੋਟੇ ਬੱਚਿਆਂ ਨੂੰ ਸਕੂਲ ਦੇ ਵਿੱਚ 3 ਸਾਲ, 3.5 ਸਾਲ ਦੇ ਵਿੱਚ ਦਾਖਲ ਕਰਦੇ ਹਾਂ, ਉਸ ਵਕਤ ਉਹਨਾਂ ਬੱਚਿਆਂ ਨੂੰ ਸਭ ਤੋਂ ਪਹਿਲਾਂ ਅੱਖਰ ਸਿਖਾਉਂਦੇ ਹਨ ਕਿ ਊੜਾ, ਆੜਾ, ਈੜੀ, ਸੱਸਾ, ਹਾਹਾ, ਇੱਦਾਂ ਅਸੀਂ ਸਿਖਾਏਗਾ, ਨਹੀਂ ਤਾਂ ABCD ਇਸ ਤਰ੍ਹਾਂ ਸਿਖਾਏਗਾ। ਲੇਕਿਨ ਬਾਅਦ ਵਿੱਚ ਇਹਨਾਂ ਅੱਖਰਾਂ ਨੂੰ ਜੋੜ ਕੇ ਉਹ ਬੱਚੇ ਸ਼ਬਦ ਸਿੱਖੇਗਾ। ਸ਼ਬਦਾਂ ਨੂੰ ਸਿੱਖਣ ਤੋਂ ਬਾਅਦ ਉਹਨਾਂ ਨੇ ਸੈਂਟੈਂਸ ਬਣਾਏਗਾ ਜਾਂ ਵਾਕਿਆ ਬਣਾਏਗਾ। ਉਸ ਤੋਂ ਬਾਅਦ ਆਖਰ ਦੇ ਵਿੱਚ ਉਹਨਾਂ ਨੂੰ ਵਿਆਕਰਣ ਸਿਖਾਏਗਾ ਕਿ ਕਿਸ ਤਰ੍ਹਾਂ ਚੰਗੇ ਸ਼ਬਦ ਜਾਂ ਚੰਗੇ ਸੈਂਟੈਂਸ ਬਣਾ ਸਕਦੇ ਹਨ। ਇਸੇ ਤਰ੍ਹਾਂ ਹੈ, ਅਸੀਂ ਉਤਪਤੀ ਦੇ ਗ੍ਰੰਥ ਦੇ ਵਿੱਚ ਖੁਦਾ ਨੇ ਇਹ ਕਹਿੰਦੇ ਹੋਏ ਸੁਣਦੇ ਹਾਂ ਕਿ ਪਹਿਲੀ ਬਾਬ 16 ਆਇਤ ਦੇ ਵਿੱਚ ਅਸੀਂ ਇਹ ਪੜ੍ਹਦੇ ਹਨ ਕਿ ਖੁਦਾ ਇਹ ਦੱਸਦੇ ਹਨ ਕਿ ਅਸੀਂ ਇਨਸਾਨ ਨੂੰ ਆਪਣੇ ਸਰੂਪ ਵਿੱਚ ਬਣਾਈਏ। ਖੁਦਾ ਨੇ ਇਹ ਦੱਸਦਾ ਨਹੀਂ ਮੈਂ ਬਣਾਵਾਂਗਾ, ਲੇਕਿਨ ਅਸੀਂ, ਮਤਲਬ ਇੱਕ ਤੋਂ ਵੱਧ ਅੱਗੇ ਤੋਂ ਆਉਂਦੇ ਵਕਤ ਅਸੀਂ ਨਵਾਂ ਨੇਮ ਦੇ ਵਿੱਚ ਖੁਦਾ ਨੂੰ ਪਾਕ ਤਸਲੀਸ ਦੇ ਬਾਰੇ ਸਭ ਤੋਂ ਪਹਿਲਾਂ ਇੱਕ ਹੀ ਇਨਸਾਨ ਸਮਝਦੇ ਹਨ, ਆਪਣੇ ਜ਼ਿੰਦਗੀ ਵਿੱਚ ਮਹਿਸੂਸ ਕਰਦੇ ਹਨ ਕਿ ਉਹ ਮਾਂ ਮਰੀਅਮ ਹੈ। ਮਾਂ ਮਰੀਅਮ ਆਪਣੇ ਜ਼ਿੰਦਗੀ ਵਿੱਚ ਪਾਕ ਤਸਲੀਸ ਨੂੰ ਮਹਿਸੂਸ ਕੀਤਾ। ਜਦੋਂ ਜਬਰਾਇਲ ਫਰਿਸ਼ਤਾ ਮਾਂ ਮਰੀਅਮ ਕੋਲ ਆਇਆ, ਉਹਨਾਂ ਨੇ ਇਹ ਦੱਸਿਆ, ਸੰਤ ਲੂਕਾ ਦੇ ਅੰਜੀਲ ਪਹਿਲੇ ਬਾਬ 35 ਆਇਤ ਦੇ ਵਿੱਚ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ, ਰੂਹ ਪਾਕ ਤੇਰੇ ਉੱਤੇ ਉਤਰੇਗਾ ਅਤੇ ਸਰਵ ਉੱਚ ਖੁਦਾ ਦੀ ਸ਼ਕਤੀ ਤੇਰੇ ਉੱਤੇ ਸਾਇਆ ਕਰੇਗੀ ਅਤੇ ਇਸ ਲਈ ਜੋ ਬੱਚਾ ਪੈਦਾ ਹੋਵੇਗਾ ਉਹ ਪਵਿੱਤਰ ਹੋਵੇਗਾ ਅਤੇ ਖੁਦਾ ਦਾ ਪੁੱਤਰ ਅਖਵਾਏਗਾ। ਇਸ ਤਰ੍ਹਾਂ ਮਾਂ ਮਰੀਅਮ ਨੂੰ ਇੱਕ ਫਰਿਸ਼ਤਾ, ਜਬਰਾਇਲ ਫਰਿਸ਼ਤਾ ਇਹ ਦੱਸਦੇ ਹਨ ਕਿ ਇਹ ਖੁਦਾ ਪਾਕ ਤਸਲੀਸ ਹੈ। ਇਸ ਤੋਂ ਬਾਅਦ ਜਦੋਂ ਪ੍ਰਭੂ ਯੀਸੂ ਮਸੀਹ ਦਾ ਬਪਤਿਸਮਾ ਹੋਣ ਦੇ ਵਕਤ ਅਸੀਂ ਖੁਦਾ ਦੇ ਤਿੰਨ ਸ਼ਖਸਾਂ ਨੂੰ ਉੱਤੇ ਵੇਖਦੇ ਹਨ। ਜਦੋਂ ਪ੍ਰਭੂ ਯੀਸੂ ਬਪਤਿਸਮਾ ਲੈ ਲਿਆ, ਉਸ ਵਕਤ ਖੁਦਾ ਦੇ ਰੂਹ ਪਾਕ ਕਬੂਤਰ ਦੇ ਸ਼ਕਲ ਦੇ ਵਿੱਚ ਉਸ ਦੇ ਉੱਤੇ ਉਤਰ ਆਉਂਦੇ ਹਨ ਅਤੇ ਖੁਦਾ ਆਪਣੇ ਮੌਜੂਦਗੀ ਇੱਕ ਉੱਚੀ ਆਵਾਜ਼ ਦੇ ਰਾਹੀਂ ਪ੍ਰਗਟ ਕਰਦੇ ਹਨ। ਇਸੇ ਤਰ੍ਹਾਂ ਉਸ ਤੋਂ ਬਾਅਦ ਪ੍ਰਭੂ ਯੀਸੂ ਦੇ ਰੂਪਾਂਤਰਨ ਦੇ ਵਕਤ ਵੀ ਅਸੀਂ ਰੂਹ ਪਾਕ ਨੂੰ ਇੱਕ ਬੱਦਲ ਦੇ ਰੂਪ ਦੇ ਵਿੱਚ ਵੇਖਦੇ ਹਾਂ। ਉੱਤੇ ਵੀ ਖੁਦਾ ਬਾਪ ਆਪਣੇ ਮੌਜੂਦਗੀ ਇੱਕ ਸ਼ਬਦ ਦੇ ਰਾਹੀਂ ਪ੍ਰਗਟ ਕਰਦੇ ਹਨ। ਇਸ ਤੋਂ ਬਾਅਦ ਅਸੀਂ ਪਵਿੱਤਰ ਪਾਕ ਅੰਜੀਲ ਦੇ ਵਿੱਚ, ਸੰਤ ਯੂਹੰਨਾ ਦੇ ਅੰਜੀਲ 14 ਬਾਬ ਦੇ ਵਿੱਚ ਜਦੋਂ ਫਿਲਿਪ ਨੇ ਇਹ ਦੱਸਦੇ ਹਨ, ਸਾਨੂੰ ਬਾਪ ਦੇ ਦਰਸ਼ਨ ਕਰਾਓ, ਉਸ ਵਕਤ ਪ੍ਰਭੂ ਯੀਸੂ ਉਹਨਾਂ ਨੂੰ ਇਹ ਦੱਸਦੇ ਹਨ ਕਿ ਬਾਪ ਅਤੇ ਮੈਂ ਇੱਕ ਹਾਂ, ਮੈਂ ਬਾਪ ਦੇ ਵਿੱਚ ਰਹਿੰਦਾ ਹਾਂ ਅਤੇ ਬਾਪ ਮੇਰੇ ਦੇ ਵਿੱਚ ਹੈ। ਇਸ ਤਰ੍ਹਾਂ ਇਹ ਇੱਕ ਪਾਕ ਤਸਲੀਸ ਹੈ, ਇਸ ਦੇ ਬਾਰੇ ਦੱਸਦੇ ਹਨ। ਅੱਗੇ ਜਾ ਕੇ ਜਦੋਂ ਅਸੀਂ ਪ੍ਰਭੂ ਯੀਸੂ ਆਪਣੇ ਚੇਲਿਆਂ ਨੂੰ ਵਿਦਾ ਕਰਨ ਦੇ ਵਕਤ ਇਹ ਕਹਿੰਦੇ ਹੋਏ ਸੁਣਦੇ ਹਨ ਕਿ ਤੁਸੀਂ ਬਾਪ, ਬੇਟਾ ਅਤੇ ਰੂਹ ਪਾਕ ਦੇ ਨਾਮ ਵਿੱਚ ਬਪਤਿਸਮਾ ਦਿਓ। ਇਸ ਤਰ੍ਹਾਂ ਖੁਦਾ ਨੇ ਇਹ ਸਾਨੂੰ ਇਹ ਦੱਸਣਾ, ਪ੍ਰਭੂ ਯੀਸੂ ਨੇ ਸਾਨੂੰ ਇਹ ਦੱਸਣ ਦੇ ਲਈ ਕੋਸ਼ਿਸ਼ ਕੀਤਾ ਕਿ ਖੁਦਾ ਦੇ ਵਿੱਚ ਤਿੰਨ ਸ਼ਖਸਾਂ ਹਨ, ਉਹ ਕਿ ਜੋ ਕਿ ਬਾਪ, ਬੇਟਾ ਅਤੇ ਰੂਹ ਪਾਕ। ਇਹਨਾਂ ਤਿੰਨ ਸ਼ਖਸਾਂ ਪਿਆਰ ਦੇ ਵਿੱਚ ਰਹਿੰਦੇ ਹਨ ਅਤੇ ਪਿਆਰ ਦੇ ਵਿੱਚ ਇੱਕ ਹੈ। ਇਸ ਪਿਆਰ ਨੂੰ ਮਹਿਸੂਸ ਕੀਤਾ ਪ੍ਰਭੂ ਯੀਸੂ ਦੇ ਚੇਲਾ ਸੰਤ ਯੂਹੰਨਾ ਆਪਣੇ ਪਹਿਲੇ ਪੱਤਰ ਦੇ ਵਿੱਚ 4 ਬਾਬ 16 ਆਇਤ ਦੇ ਵਿੱਚ ਇਹ ਕਹਿੰਦੇ ਹਨ, ਖੁਦਾ ਪਿਆਰ ਹੈ। ਇਸ ਪਿਆਰੇ ਖੁਦਾ ਨੂੰ ਅਸੀਂ ਆਪਣੇ ਜ਼ਿੰਦਗੀ ਦੇ ਵਿੱਚ ਮਹਿਸੂਸ ਕਰਨਾ ਹੈ ਅਤੇ ਇਸ ਖੁਦਾ ਦੇ ਪਿਆਰ ਦੇ ਗਵਾਹੀ ਦੇਣਾ ਹੈ। ਇਹ ਖੁਦਾ ਬਾਪ ਸਾਡਾ ਸਿਰਜਣਹਾਰ, ਖੁਦਾ ਬੇਟਾ ਸਾਡਾ ਮੁਕਤੀਦਾਤਾ ਅਤੇ ਰੂਹ ਪਾਕ ਸਾਡੇ ਜ਼ਿੰਦਗੀ ਦੇ ਵਿੱਚ ਹਰ ਮੁਸ਼ਕਿਲਾਂ ਅਤੇ ਮੁਸੀਬਤਾਂ ਨੂੰ ਆਮਨੇ ਸਾਹਮਣੇ ਕਰਨ ਦੇ ਲਈ ਸਾਨੂੰ ਸ਼ਕਤੀ ਪ੍ਰਦਾਨ ਕਰਨ ਵਾਲਾ ਹੈ। ਭਾਵੇਂ ਜਿਸ ਤਰ੍ਹਾਂ ਅਸੀਂ ਫੁਲਟਨ ਜੇ ਸ਼ੀਨ ਦੱਸਦੇ ਹਨ ਕਿ ਪਾਣੀ ਤਿੰਨ ਰੂਪਾਂ ਵਿੱਚ ਹੋ ਸਕਦਾ ਹੈ, ਪਾਣੀ ਦੇ ਵਿੱਚ ਹੋ ਸਕਦਾ ਹੈ, ਬਰਫ਼ ਬਣ ਕੇ ਵੀ ਹੋ ਸਕਦਾ ਹੈ, ਭਾਪ ਬਣ ਕੇ ਵੀ ਹੋ ਸਕਦਾ ਹੈ। ਇਸੇ ਵਰਗਾ ਹੈ, ਖੁਦਾ ਇੱਕ ਹੀ ਹੈ। ਉਹ ਇੱਕ ਖੁਦਾ ਦੇ ਵਿੱਚ ਤਿੰਨ ਸ਼ਖਸਾਂ ਹਨ, ਤਿੰਨ ਸ਼ਖਸਾਂ ਪਿਆਰ ਦੇ ਵਿੱਚ ਇੱਕ ਹੈ। ਵੀ ਇਸ ਪਿਆਰ ਨੂੰ ਅਸੀਂ ਆਪਣੇ ਜ਼ਿੰਦਗੀ ਦੇ ਵਿੱਚ ਮਹਿਸੂਸ ਕਰਨਾ ਅਤੇ ਇਸ ਪਿਆਰ ਦਾ ਗਵਾਹੀ ਦੇਣ ਦੇ ਲਈ ਪਾਕ ਤਸਲੀਸ ਅਸਾਂ ਸਾਰਿਆਂ ਨੂੰ ਬਰਕਤ ਦੇਵੇ। ਬਾਪ, ਬੇਟਾ ਅਤੇ ਰੂਹ ਪਾਕ ਦੇ ਨਾਂ ਤੇ, ਆਮੀਨ।